ਹਾਂਜੀ ਬਾਈ ਜੀ, ਸਵਾਗਤ ਹੈ ਜੀ ਆਪਣੇ YouTube channel ਤੇ ਆਪਣੇ Facebook page ਤੇ। ਤੁਸੀਂ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਸੁਣਿਆ ਹੋਊਗਾ ਵੀ ਇੱਕ ਚੁੱਪ ਤੇ 100 ਸੁੱਖ। ਤੇ ਅੱਜ ਆਪਾਂ ਗੱਲ ਇਸੇ ਵਿਸ਼ੇ ਤੇ ਕਰਦੇ ਹਾਂ ਬਾਈ ਜੀ। ਜਦੋਂ ਤੁਸੀਂ ਜ਼ਿੰਦਗੀ ਦੇ ਵਿੱਚ ਚੁੱਪ ਰਹਿੰਦੇ ਹੋ ਤਾਂ ਤੁਸੀਂ ਕਿਸੇ ਵੀ ਜ਼ਿੰਦਗੀ ਦੀ ਕਿਸੇ ਵੀ ਜਿਹੜੀ ਸਮੱਸਿਆ ਨੂੰ ਜਿਹੜਾ ਤੁਸੀਂ ਉਹ ਹੱਲ ਕਰ ਸਕਦੇ ਹੋ ਹੈਗੇ ਹੋ। ਜਦੋਂ ਤੁਸੀਂ ਕਿਸੇ ਨਾਲ ਆਪਦਾ ਜ਼ਿਆਦਾ ਬੋਲਦੇ ਹੋ ਤੁਸੀਂ, ਤਾਂ ਜਿਹੜੇ ਤੁਸੀਂ ਮੰਨ ਕੇ ਚੱਲੋ ਵੀ ਜਿਹੜੇ ਤੁਸੀਂ ਜਦੋਂ ਜ਼ਿਆਦਾ ਬੋਲਦੇ ਹੋ ਕਿਸੇ ਦੇ ਸਾਹਮਣੇ, ਤਾਂ ਲੋਕਾਂ ਨੂੰ ਜਿਹੜਾ ਤੁਸੀਂ ਆਪਦੇ ਜਿਹੜੇ ਉਹ ਭੇਤ ਦਿੰਦੇ ਹੋ ਹੈਗੇ ਆ। ਤੇ ਜ਼ਿਆਦਾ ਬੋਲਣ ਵਾਲਾ ਬੰਦਾ ਕਦੇ ਵੀ, ਬੰਦਾ ਕੇਰਾਂ ਤਾਂ ਬੋਲੀ ਜਾਂਦਾ ਹੈਗਾ, ਜ਼ਿਆਦਾ ਬੋਲ ਜਾਂਦਾ ਹਨਾ, ਪਰ ਬਾਅਦ ਦੇ ਵਿੱਚ ਉਹ ਸੋਚਦਾ ਹੈਗਾ ਯਾਰ ਵੀ ਇਹ ਗੱਲ ਤਾਂ ਮੈਂ ਯਾਰ ਕਰਨੀ ਨਹੀਂ ਸੀਗੀ, ਇਹ ਗੱਲ ਤਾਂ ਮੈਂ ਬੋਲਣੀ ਨਹੀਂ ਸੀਗੀ, ਪਰ ਮੈਂ ਬੋਲ ਕਾਹਤੋਂ ਗਿਆ ਹਨਾ। ਫਿਰ ਕਹਿੰਦੇ ਹੁੰਦੇ ਆ ਵੀ ਦੁਨੀਆ ਦੇ ਵਿੱਚ ਤੁਹਾਨੂੰ ਹਰਾਉਣ ਵਾਲਾ ਕੋਈ ਨਹੀਂ ਬਣਿਆ ਹੈਗਾ ਜਿੰਨਾ ਟਾਈਮ ਤੁਸੀਂ ਆਪਦੇ ਆਪ ਨੂੰ ਆਪ ਨਹੀਂ ਹਰਾਉਂਦੇ ਹਨਾ। ਜਦੋਂ ਤੁਸੀਂ ਜ਼ਿਆਦਾ ਬੋਲਦੇ ਹੋ, ਤੁਸੀਂ ਬਹੁਤ ਸਾਰੀਆਂ ਗੱਲਾਂ ਦੇ ਜਿਹੜੇ ਭੇਤ ਜਿਹੜੀਆਂ ਹੈਗੀਆਂ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕਰਨੀਆਂ ਚਾਹੁੰਦੇ ਸੀਗੇ ਹਨਾ, ਉਹਨਾਂ ਗੱਲਾਂ ਦੇ ਜਦੋਂ ਭੇਤ ਦੇ ਦਿੰਦੇ ਹੈਗੇ ਹੋ ਤੇ ਫਿਰ ਤੁਹਾਡਾ ਕੀ ਕਰਦਾ ਦਿਮਾਗ ਆ ਜਿਹੜਾ ਉਹ ਜਦੋਂ ਬਾਅਦ ਗੱਲ ਕਰਨ ਤੋਂ ਬਾਅਦ ਉਹ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦਾ ਯਾਰ ਵੀ ਆਹ ਗੱਲ ਨਹੀਂ ਦੱਸਣੀ ਸੀ, ਇੱਥੇ ਆਹ ਹੋ ਜਾਣਾ, ਹੁਣ ਆਹ ਕਰ ਦੇਣਗੇ ਇਹ, ਮੈਂ ਇੱਦਾਂ ਦੀਆਂ ਗੱਲਾਂ ਦੱਸਤੀਆਂ ਹਨਾ, ਮੈਨੂੰ ਨਹੀਂ ਦੱਸਣੀਆਂ ਚਾਹੀਦੀਆਂ ਸੀਗੀਆਂ। ਤਾਂ ਤੁਹਾਡਾ ਦਿਮਾਗ ਆ ਜਿਹੜਾ ਤੁਹਾਨੂੰ ਦੁਨੀਆ ਦੇ ਵਿੱਚ ਇਹੋ ਜਿਹਾ ਕੋਈ ਵੀ ਹਰਾਉਣ ਵਾਲਾ ਬੰਦਾ ਨਹੀਂ ਮਿਲਿਆ ਹੈਗਾ, ਬਣਿਆ ਹੈਗਾ ਜਿਹੜਾ ਕੋਈ ਤੁਹਾਨੂੰ ਹਰਾ ਦੂਗਾ। ਪਰ ਜਿਹੜਾ ਤੁਹਾਡਾ ਆਪਦਾ ਦਿਮਾਗ ਆ ਤੁਹਾਨੂੰ ਉਹੀ ਹਰਾ ਸਕਦਾ ਹੈਗਾ। ਪਰ ਜਦੋਂ ਤੁਸੀਂ ਇੰਨਾ ਜ਼ਿਆਦਾ ਬੋਲ ਜਾਂਦੇ ਹੈਗੇ ਆ, ਜ਼ਿਆਦਾ ਬੋਲਦੇ ਹੈਗੇ ਹੋ, ਤੁਸੀਂ ਆਪਦੇ ਸਾਰੇ ਭੇਤ ਆ ਜਿਹੜੇ ਉਹ ਕਿਸੇ ਬੰਦੇ ਨੂੰ ਦੇ ਦਿੰਦੇ ਹੈਗੇ ਆ। ਤੁਸੀਂ ਦੁਨੀਆ ਦੇ ਵਿੱਚ ਵੀ ਦੇਖੋਗੇ ਜਾਂ ਤੁਸੀਂ ਆਪਣੇ ਆਪ ਨੂੰ ਦੇਖੋਗੇ, ਤੁਹਾਡੇ ਪਰਮਾਤਮਾ ਵੱਲੋਂ ਦੋ ਕੰਨ ਦਿੱਤੇ ਗਏ ਹੈਗੇ ਆ, ਇੱਕ ਮੂੰਹ ਦਿੱਤਾ ਗਿਆ ਹੈਗਾ। ਉਹ ਤਾਂ ਹੀ ਦਿੱਤਾ ਗਿਆ ਹੈਗਾ ਵੀ ਬੋਲੋ ਘੱਟ ਤੇ ਸੁਣੋ ਜ਼ਿਆਦਾ। ਤੇ ਜ਼ਿਆਦਾਤਰ ਆਪਣਾ ਜਿਹੜਾ ਮਨ ਆ ਉਹ ਆਪਣੀਆਂ ਗੱਲਾਂ ਨੂੰ ਉਹ ਫਿਲਟਰ ਕਰਕੇ ਉਹ ਮੂੰਹ ਦੇ ਰਾਹੀਂ ਜਿਹੜਾ ਉਹ ਬਾਅਦ ਚ ਕੱਢਦਾ ਹੈਗਾ ਹਨਾ। ਕਈ ਗੱਲਾਂ ਇਹ ਹੁੰਦਾ ਵੀ ਜਦੋਂ ਆਪਾਂ ਸੋਚਦੇ ਹੁੰਦੇ ਹਾਂ, ਗੱਲ ਕਰਦੇ ਕਰਦੇ ਆਪਣਾ ਮਨ ਹੈਗਾ ਵੀ ਆਪਾਂ ਸੋਚਦੇ ਵੀ ਨਹੀਂ, ਇਹ ਗੱਲ ਤਾਂ ਸਾਰਿਆਂ ਦੇ ਵਿੱਚ ਕਰਨ ਵਾਲੀ ਨਹੀਂ ਹੈਗੀ ਹਨਾ। ਤੇ ਉਦੋਂ ਕੀ ਕਰਦਾ ਆਪਣਾ ਮਨ ਆ ਉਹ ਗੱਲ ਨੂੰ ਫਿਲਟਰ ਕਰ ਲੈਂਦਾ ਵੀ ਨਹੀਂ, ਇਹ ਗੱਲ ਆਪਾਂ ਮੂੰਹ ਦੇ ਰਾਹੀਂ ਬਾਹਰ ਨਹੀਂ ਜਾਣ ਦੇਣੀ ਹੈਗੀ ਕਿਉਂਕਿ ਇਹ ਕਰਨ ਵਾਲੀ ਨਹੀਂ ਹੈਗੀ। ਤੇ ਜੇ ਤੁਸੀਂ ਦੁਨੀਆ ਦੇ ਵਿੱਚ ਵੀ ਦੇਖੋਗੇ, ਜ਼ਿਆਦਾਤਰ ਜਿਹੜੀ ਬੰਦਿਆਂ ਦੇ ਵਿੱਚ ਉਹ ਜੈਲਸੀ ਜ਼ਿਆਦਾ ਜਿਹੜੀ ਪਾਈ ਜਾਂਦੀ ਹੈਗੀ, ਨੈਗੇਟਿਵਿਟੀ ਪਾਈ ਜਾਂਦੀ ਹੈਗੀ ਆ। ਕੋਈ ਵੀ ਬੰਦਾ ਦੇਖੋਗੇ, ਕੋਈ ਵੀ ਤੁਹਾਨੂੰ ਜਿਹੜਾ ਉਹ ਅੱਗੇ ਵਧਿਆ ਨਹੀਂ ਦੇਖਣਾ ਚਾਹੁੰਦਾ ਕਿਉਂਕਿ ਉਹ ਤੁਹਾਡੇ ਮਾਂ ਬਾਪ ਤੋਂ ਇਲਾਵਾ। ਤੇ ਜਦੋਂ ਤੁਸੀਂ ਜ਼ਿਆਦਾ ਬੋਲਦੇ ਹੋ ਕਿਸੇ ਦੇ ਸਾਹਮਣੇ, ਆਪਣੇ ਜਿਹੜੇ ਭੇਤ ਆ ਤੁਸੀਂ ਉਹ ਲੋਕਾਂ ਨੂੰ ਦੇਈ ਜਾਂਦੇ ਹੈਗੇ ਹੋ, ਤੇ ਉਹ ਜਿਹੜੇ ਲੋਕ ਆ ਤੁਹਾਡੀਆਂ ਉਹਨਾਂ ਗੱਲਾਂ ਨੂੰ ਜਿਹੜਾ ਹਨਾ ਜਾਣੀ ਜਾਂਦੇ ਆ ਵੀ ਹਨਾ ਕਿਹੜਾ ਸਟੈਪ ਕਰਨਾ ਚਾਹੁੰਦਾ, ਅੱਗੇ ਕੀ ਕਰੂਗਾ ਹਨਾ। ਤੋ ਇਹਨਾਂ ਗੱਲਾਂ ਕਾਰਨ ਆ ਜਿਹੜੇ ਲੋਕ ਆ ਉਹ ਤੁਹਾਡੇ ਜਿਹੜੇ ਆਉਣ ਵਾਲੀਆਂ ਗਤੀਵਿਧੀਆਂ ਤੋਂ ਜਾਣੂ ਹੋ ਜਾਂਦੇ ਆ, ਜਿਹਦੇ ਕਾਰਨ ਤੁਹਾਡੇ ਜਿਹੜੇ ਬਹੁਤ ਸਾਰੇ ਮਸਲੇ ਆ ਹਨਾ, ਲੋਕ ਆਪਦੀ ਜੈਲਸੀ ਦੇ ਵਿੱਚ ਜਿਹੜੇ ਉਹ ਖਤਮ ਕਰ ਦਿੰਦੇ ਹੈਗੇ ਆ। ਤੇ ਜੇ ਤੁਸੀਂ ਚੁੱਪ ਰਹੋਗੇ, ਕਿਸੇ ਨੂੰ ਆਪਦੇ ਭੇਤ ਨਾ ਦਿਓਗੇ ਹਨਾ, ਤੇ ਉੱਥੇ ਜਿਹੜਾ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਸਕਦਾ। ਤੇ ਦੂਜੇ ਨੰਬਰ 'ਤੇ ਜਿਹੜੀ ਗੱਲ ਆ ਜਾਂਦੀ ਹੈਗੀ ਆ, ਜਦੋਂ ਤੁਸੀਂ ਮੰਨ ਲਾ ਕਿਸੇ ਕੋਲ ਆਪਣੀ ਗੱਲ ਕਰਦੇ, ਜਦੋਂ ਤੁਸੀਂ ਬਾਹਲਾ ਬੋਲਣ ਵਾਲੇ ਬੰਦੇ ਹੈਗੇ ਹੋ ਤਾਂ ਤੁਹਾਡੇ 'ਤੇ ਲੋਕ ਜਿਹੜਾ ਵਿਸ਼ਵਾਸ ਨਹੀਂ ਕਰਨਗੇ। ਤੁਸੀਂ ਅਕਸਰ ਹੀ ਇਹ ਗੱਲਾਂ ਕਰਦੇ ਜਿਹੜਾ ਸੁਣਿਆ ਹੋਊਗਾ ਵੀ ਯਾਰ ਇਹ ਤਾਂ ਇਹਦੀ ਗੱਲ 'ਚੋਂ ਤਾਂ ਨਿਕਲਦਾ ਕੁਛ ਨਹੀਂ, ਇਹਦੀ ਗੱਲ 'ਚੋਂ ਤਾਂ ਯਾਰ 15% ਗੱਲ ਮੰਨ ਕੇ ਚੱਲੋ। ਉਹ ਇਹੀ ਗੱਲ ਹੁੰਦੀ ਹੈ ਵੀ ਜ਼ਿਆਦਾ ਬੋਲਣ ਵਾਲੇ ਬੰਦੇ ਤੋਂ ਜਿਹੜਾ ਵਿਸ਼ਵਾਸ ਆ ਉਹ ਦੁਨੀਆਦਾਰੀ ਦਾ ਉੱਠ ਜਾਂਦਾ ਹੈਗਾ। ਇਸ ਕਰਕੇ ਜੇ ਤੁਸੀਂ ਚੁੱਪ ਰਹੋਗੇ ਤਾਂ ਲੋਕ ਆ ਜਿਹੜਾ ਤੁਹਾਨੂੰ ਉਹ ਮਿਲਣ ਨੂੰ ਤਰਸਣਗੇ ਵੀ ਹਾਂ ਯਾਰ ਉਹਦੇ ਕੋਲ ਗੱਲ ਇੱਕ ਵਧੀਆ ਗੱਲ ਹੁੰਦੀ ਹੈ, ਤੁਸੀਂ ਉਨੀ ਕੁ ਗੱਲ ਕਰੋਗੇ ਜਿੰਨੀ ਕੁ ਦੀ ਤੁਹਾਨੂੰ ਲੋੜ ਹੈਗੀ ਆ, ਹੈ ਨਾ। ਤੇ ਜੇ ਤੁਸੀਂ ਆਪਣੇ ਆਪ ਨੂੰ ਜ਼ਿਆਦਾ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਲੋਕ ਆ ਜਿਹੜਾ ਤੁਹਾਡੇ ਬਾਰੇ ਉਹ ਸਾਰਾ ਹੀ ਜਾਣ ਜਾਣਗੇ ਤੇ ਉਹ ਤੁਹਾਡੇ ਤੋਂ ਲੋਕ ਤੁਹਾਡੀ ਉਹ ਗੱਲ ਦਾ ਵੀ ਅੰਦਾਜ਼ਾ ਲਾ ਜਾਣਗੇ ਵੀ ਜਿਹੜੀ ਗੱਲ ਤੁਸੀਂ ਅੱਗੇ ਕਰਨੀ ਚਾਹੁੰਦੇ ਹੋ। ਤਾਂ ਲੋਕ ਤੁਹਾਡੀ ਸਾਰੀ ਗੱਲ ਬਿਨਾਂ ਸੁਣੇ ਜਿਹੜੀ ਉਹ ਤੁਹਾਡੀ ਗੱਲ ਨੂੰ ਸਮਝ ਕੇ ਤਾਂ ਤੁਹਾਡੇ ਤੋਂ ਜਿਹੜਾ ਉਹ ਕਿਨਾਰਾ ਕਰਨਾ ਸ਼ੁਰੂ ਕਰ ਦੇਣਗੇ। ਇਸ ਕਰਕੇ ਕੋਸ਼ਿਸ਼ ਕਰੋ ਜਿਹੜਾ ਚੁੱਪ ਰਹੋਗੇ ਤਾਂ ਤੁਸੀਂ ਆਪਦੇ ਭੇਤ ਆ ਜਿਹੜੇ ਉਹ ਘੱਟ ਦਿਓਗੇ, ਤਾਂ ਤੁਹਾਡਾ ਮਨ ਵੀ ਜਿਹੜਾ ਕਹਿੰਦੇ ਕਿਤੇ ਨਾ ਕਿਤੇ ਕਹਿ ਦਈਏ ਸ਼ਾਂਤੀ 'ਚ ਰਹੂਗਾ, ਹੈ ਨਾ। ਤੁਸੀਂ ਜਦੋਂ ਕਿਸੇ ਨੂੰ ਭੇਤ ਨਾ ਦਿੱਤਾ ਹੋਊਗਾ, ਤੁਸੀਂ ਆਪਣੇ ਆਪ 'ਚ ਵਧੀਆ ਰਹੋਗੇ, ਤੁਸੀਂ ਆਪਦਾ ਕੌਨਫੀਡੈਂਸ ਆ ਜਿਹੜਾ ਉਹ ਹਾਈ ਰੱਖੋਗੇ। ਪਰ ਜੇ ਤੁਸੀਂ ਇੱਦਾਂ ਹੀ ਕਿਸੇ ਨਾਲ ਗੱਲਾਂ ਕਰ ਕਰਕੇ, ਹੈ ਨਾ, ਆਪਦੀਆਂ ਵੱਧ ਬੋਲ ਬੋਲ ਕੇ ਭੇਤ ਦੇਈ ਗਏ, ਤਾਂ ਤੁਹਾਡਾ ਮਨ ਆ ਜਿਹੜਾ ਉਹ ਬਾਅਦ ਦੇ ਵਿੱਚ ਇਹਨਾਂ ਗੱਲਾਂ 'ਤੇ ਸੋਚਣਾ ਸ਼ੁਰੂ ਕਰੀ ਜਾਊਗਾ ਵੀ ਯਾਰ ਮੈਂ ਇਹ ਗੱਲ ਉਹਨੂੰ ਦੱਸਣੀ ਨਹੀਂ ਸੀਗੀ ਤੇ ਜਿਹਦੇ ਕਾਰਨ ਹੁਣ ਮੈਨੂੰ ਨੁਕਸਾਨ ਹੋ ਜਾਊਗਾ, ਕਿਉਂਕਿ ਤੁਹਾਡਾ ਮਨ ਆ ਜਿਹੜਾ ਓਵਰ ਥਿੰਕਿੰਗ ਕਰਨੀ ਬਾਅਦ ਦੇ ਵਿੱਚ ਉਹ ਸ਼ੁਰੂ ਕਰ ਦਿੰਦਾ ਤੇ ਤੁਹਾਡਾ ਜ਼ਿਆਦਾ ਬੋਲਿਆ ਜਿਹੜਾ ਉਹ ਤੁਹਾਨੂੰ ਬਾਅਦ ਦੇ ਵਿੱਚ ਉਹ ਦੁਖੀ ਕਰਨਾ ਸ਼ੁਰੂ ਕਰ ਸਕਦਾ ਹੈਗਾ। ਤੇ ਇਸ ਕਰਕੇ ਕਿਸੇ ਨਾਲ ਜਦੋਂ ਤੁਸੀਂ ਰਹਿਣਾ ਹੈਗਾ, ਤੁਸੀਂ ਦੁਨੀਆਂਦਾਰੀ ਦੇ ਵਿੱਚ ਜਿੰਨਾ ਚੁੱਪ ਰਹੋਗੇ ਉਨਾ ਤੁਹਾਡੀ ਜ਼ਿੰਦਗੀ ਦੇ ਵਿੱਚ ਫਾਇਦੇ।